ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਘੁੰਮ ਰਹੀ ਸੀ, ਮੈਂ ਤਾਂ ਬਹੁਤਾ ਧਿਆਨ ਨਹੀਂ ਦਿੱਤਾ। ਚਲੋ ਕੁਝ ਵੀਰਾਂ ਨੇ ਮੈਨੂੰ ਉਹ ਵੀਡੀਓ ਪਰਸਨਲੀ ਭੇਜੀ ਕਿ ਤੁੜ ਸਾਹਿਬ, ਇਸ ਬਾਰੇ ਤੁਸੀਂ ਕੁਝ ਵਿਚਾਰ ਸਾਂਝੇ ਕਰੋ। ਹੁਣ ਵੀਡੀਓ ਦੇ ਵਿੱਚ ਕੀ ਵੇਖਿਆ, ਦੇਸ਼ ਦੇ ਪ੍ਰਧਾਨ ਮੰਤਰੀ ਜਿਨ੍ਹਾਂ ਦਾ ਕਿ ਬਰਥਡੇ ਸੀ ਤੇ ਉਹਨਾਂ ਦੇ ਪਰਿਵਾਰ ਨੇ ਕਹਿ ਲਓ ਕਿ ਗੁਰਦੁਆਰਾ ਬੰਗਲਾ ਸਾਹਿਬ ਉਹਨਾਂ ਦੇ ਬਰਥਡੇ ਨੂੰ ਸਮਰਪਿਤ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਤਾ। ਚਲੋ ਭੋਗ ਪਿਆ, ਭੋਗ ਤੇ ਗੁਰਦੁਆਰਾ ਬੰਗਲਾ ਸਾਹਿਬ ਦੇ ਸਿੰਘ ਸਾਹਿਬ ਜੀ ਨੇ ਅਰਦਾਸ ਕੀਤੀ ਤੇ ਉਸ ਅਰਦਾਸ ਦਾ ਮੁੱਦਾ ਬਣਿਆ ਕਿ ਵੇਖੋ ਜੀ ਅਰਦਾਸ ਕੀਤੀ, ਕਈ ਲੋਕਾਂ ਨੇ ਕਹਿ ਦਿੱਤਾ ਵੇਖੋ ਜੀ ਬੰਦੀ ਸਿੰਘਾਂ ਵਾਰੀ ਤੇ ਅਰਦਾਸ ਕਰਦੇ ਨਹੀਂਗੇ। ਉਹਨਾਂ ਸਿੰਘ ਸਾਹਿਬਾਨ ਜੀ ਦੀ ਤੁਸੀਂ ਭਾਈ ਸਾਹਿਬ ਜੀ ਦੀ ਕਥਾ ਸੁਣ ਕੇ ਵੇਖਿਓ, ਬਹੁਤ ਵਾਰੀ ਉਹ ਭਾਈ ਸਾਹਿਬ ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਬਹੁਤ ਵਾਰ ਬੰਦੀ ਸਿੰਘਾਂ ਦੇ ਮੁੱਦੇ ਤੇ ਵਿਚਾਰ ਕਰ ਚੁੱਕੇ ਆ, ਗੱਲ ਕਰ ਚੁੱਕੇ ਆ ਓਪਨਲੀ। ਤੇ ਜਿਹੜੀ ਅਰਦਾਸ ਕੀਤੀ ਦੀ ਗੱਲ ਤੁਸੀਂ ਕਹਿ ਰਹੇ ਵੀ ਵੇਖੋ ਜੀ ਅਰਦਾਸ ਕਰਤੀ ਉਹਨਾਂ ਦੀ, ਮੈਂ ਬੇਨਤੀ ਕਰਾਂ ਮੰਨ ਲਓ ਪ੍ਰਧਾਨ ਮੰਤਰੀ ਜੀ ਨੇ ਅਖੰਡ ਪਾਠ ਸਾਹਿਬ ਰਖਾਇਆ, ਉਹਨਾਂ ਦੇ ਪਰਿਵਾਰ ਨੇ ਅਖੰਡ ਪਾਠ ਸਾਹਿਬ ਰਖਾਇਆ। ਮੰਨ ਲਓ ਤੁਸੀਂ ਇੱਕ ਗੁਰਦੁਆਰੇ ਦੇ ਗ੍ਰੰਥੀ ਸਿੰਘ ਹੋ, ਬੰਗਲਾ ਸਾਹਿਬ ਦਾ ਨਾਮ ਮੰਨੋ, ਤੁਹਾਡੇ ਪਿੰਡ ਦੇ ਵਿੱਚ ਗਲੀਆਂ ਮੁਹੱਲਿਆਂ ਦੇ ਵਿੱਚ ਗੁਰੂ ਘਰ ਹੁੰਦੇ ਆ, ਛੋਟੀਆਂ-ਛੋਟੀਆਂ ਕਮੇਟੀਆਂ ਬਣੀਆਂ ਵਾ, ਗੁਰੂ ਘਰ ਆ। ਮੰਨ ਲਓ ਤੁਸੀਂ ਉਸ ਗੁਰੂ ਘਰ ਦੇ ਗ੍ਰੰਥੀ ਜੇ ਜਾਂ ਕਹਿ ਲਓ ਹੈਡ ਗ੍ਰੰਥੀ ਜੇ, ਤੁਹਾਡੇ ਕੋਲ ਬੁਕਿੰਗ ਆਵੇ, ਉਹ ਬੁਕਿੰਗ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਤੁਸੀਂ ਬੁੱਕ ਕਰਨ ਲੱਗਿਆ ਕੀ ਕਹਿ ਦੋਗੇ ਵੀ ਨਹੀਂ ਬਈ ਪ੍ਰਧਾਨ ਮੰਤਰੀ ਦੀ ਅਸੀਂ ਬੁੱਕ ਨਹੀਂ ਕਰਨਾ? ਸਗੋਂ ਮੈਂ ਤੇ ਇੱਕ ਵਿਚਾਰ ਆਪਣਾ ਸਾਂਝਾ ਕਰਦਾ ਵਾਂ ਕਿ ਬੜੀ ਵੱਡੀ ਗੱਲ ਆ, ਬੜੀ ਕਹਿ ਲਓ ਖੁਸ਼ੀ ਵਾਲੀ ਗੱਲ ਆ ਕਿ ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਆ ਤੇ ਉਹ ਥੋੜ੍ਹਾ ਜਿਹਾ ਝੁਕਾਅ ਉਹਦਾ ਗੁਰੂ ਘਰਾਂ ਵੱਲ ਹੋਇਆ ਵਾ, ਥੋੜ੍ਹਾ ਜਿਹਾ ਉਹ ਕਹਿ ਲਓ ਵੀ ਗੁਰੂ ਘਰਾਂ ਨੂੰ ਪਿਆਰ ਕਰਨ ਲੱਗਾ, ਬੜਾ ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਆ। ਪਰ ਜੇ ਆਪਾਂ ਉਸ ਗੱਲ ਦਾ ਵਿਰੋਧ ਕਰੀਏ ਤੇ ਵਿਰੋਧ ਕਰਕੇ ਦੂਜੇ ਬੰਨੇ ਅਸੀਂ ਵੀਜ਼ੇ ਲੈਣ ਵੀ ਉਹਨਾਂ ਦੇ ਕੋਲ ਜਾਈਏ, ਵਿਰੋਧ ਕਰੀਏ ਉਹਨਾਂ ਦੇ ਅਖੰਡ ਪਾਠ ਰਖਾਏ ਦਾ, ਵਿਰੋਧ ਕਰੀਏ ਉਹਨਾਂ ਦੀ ਅਰਦਾਸ ਹੋਈ ਦਾ, ਤਾਂ ਦੂਜੇ ਬੰਨੇ ਜੇਕਰ ਬੰਦੀ ਸਿੰਘਾਂ ਦੇ ਰਿਹਾਈ ਦੀ ਗੱਲ ਆਵੇ ਤਾਂ ਅਸੀਂ ਜਾ ਕੇ ਉਹਨਾਂ ਦੇ ਜਾ ਕੇ ਘਰਾਂ ਦੇ ਅੱਗੇ ਬੈਠ ਕੇ, ਇਹ ਲੱਗਦਾ ਨਹੀਂ ਵੀ ਗੱਲ ਕਿਤੇ ਨਾ ਕਿਤੇ ਵੀ ਡਬਲ ਸਟੈਂਡਰਡ ਆ। ਜਿਹੜੀਆਂ ਸਾਡੀਆਂ ਬੀਬੀਆਂ ਜਿਹੜੀਆਂ ਵਿਧਵਾ ਹੋ ਚੁੱਕੀਆਂ ਵਾ, ਜਿਨ੍ਹਾਂ ਦੇ ਪਤੀ ਚੜ੍ਹਾਈ ਕਰ ਚੁੱਕੇ ਆ, ਉਹਨਾਂ ਨੂੰ 1500 ਰੁਪਈਆ 2000 ਰੁਪਈਆ ਪੈਨਸ਼ਨ ਸਰਕਾਰ ਹਰ ਮਹੀਨੇ ਖਾਤੇ ਦੇ ਵਿੱਚ ਪਾਉਂਦੀ ਹੈ। ਉਹ ਜਾਂ ਫਿਰ ਨਾ ਲਿਆ ਕਰੀਏ ਆਪਾਂ ਯਾਰ ਫਿਰ ਵੀ ਨਹੀਂ ਵੀ ਇਹ ਸਰਕਾਰ ਨੇ ਅਸੀਂ ਨਹੀਂ ਲੈਣਾ, ਰਿਜੈਕਟ ਕਰ ਦਈਏ, ਨਹੀਂ ਲੈਣਾ ਅਸੀਂ, ਵੀ ਸਰਕਾਰ ਨੇ ਪਾਏ ਆ। ਸਰਕਾਰ ਜਿਹੜੇ ਸਾਨੂੰ ਰਾਸ਼ਨ ਦੇ ਰਹੀ ਆ ਮੁਫਤ ਦੇ ਵਿੱਚ, ਆ 2 ਰੁਪਈਏ ਕਿਲੋ ਵਾਲੀ ਕਣਕ, ਉਹ ਕਿੱਦਾਂ ਭੱਜੇ ਜਾਂਦੇ ਆਪਾਂ ਲਾਈਨਾਂ ਦੇ ਵਿੱਚ ਅਲੱਗ-ਅਲੱਗ, ਕਿੱਦਾਂ ਨਾਂ ਲਿਖਾਈਦੇ ਪਹਿਲਾਂ ਅਗਾੜੀ ਹੋ ਗਏ ਵੀ ਸਾਡਾ ਨਾਂ ਲਿਖੋ ਬਈ, ਕਣਕ ਆਉਣੀ ਸਾਨੂੰ ਵੀ ਮਿਲਣੀ ਚਾਹੀਦੀ ਆ, ਤੇ ਫਿਰ ਉਹ ਸਰਕਾਰ ਭੇਜਦੀ, ਕਿਉਂ ਲੈਂਦੇ ਆਪਾਂ ਬਈ ਪੁੱਛੋ।
ਜੇਕਰ ਗੁਰੂ ਘਰ ਦੇ ਵਿੱਚ ਹੈੱਡ ਗ੍ਰੰਥੀ ਸਾਹਿਬ ਨੇ, ਉੱਥੋਂ ਦੇ ਭਾਈ ਸਾਹਿਬ ਨੇ ਅਰਦਾਸ ਕਰਤੀ ਆ, ਉਹ ਵੀ ਵੇਖੋ ਟਾਈਮ ਟੀਵੀ ਤੇ ਲਾਈਵ ਥੋੜੀ ਅਰਦਾਸ ਕਰਤੀ ਆ ਵੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਰਥਡੇ ਆ ਬਈ ਇਦਾਂ। ਟਾਈਮ ਟੀਵੀ ਅਰਦਾਸ ਥੋੜੀ ਕੀਤੀ ਹੈ, ਉਹ ਅਰਦਾਸ ਕੀਤੀ ਸਾਈਡ ਤੇ ਕੈਬਨ ਬਣੇ ਹੋਏ ਆ, ਉਹਨਾਂ ਕੈਬਨਾਂ ਦੇ ਵਿੱਚ ਪਾਠ ਰਖਾਏ ਜਾਂਦੇ ਆ, ਉੱਥੇ ਪਾਠ ਰਖਾਏ ਜਾਂਦੇ ਆ, ਉੱਥੇ ਉਹ ਅਰਦਾਸ ਭਾਈ ਸਾਹਿਬ ਨੇ ਕੀਤੀ ਆ ਅਖੰਡ ਪਾਠ ਸਾਹਿਬ ਰਖਾਏ ਦੀ। ਇੱਕ ਬੰਦੇ ਸਾਨੂੰ ਅਖੰਡ ਪਾਠ ਰਖਾਇਆ ਵੀ ਚੁੱਭਦਾ ਵਾ, ਪ੍ਰਧਾਨ ਮੰਤਰੀ ਦੀ ਅਰਦਾਸ ਹੁੰਦੀ ਵੀ ਚੁੱਭਦੀ ਆ, ਤੇ ਦੂਜੇ ਬੰਦੇ ਉਹਨਾਂ ਦੀਆਂ ਆਈਆਂ ਪੈਨਸ਼ਨਾਂ ਵੀ ਅਸੀਂ ਆਪਣੇ ਖਾਤੇ 'ਚ ਪਾਉਂਦੇ ਆ। ਆ ਸਾਡੇ ਜਿਹੜੇ ਬੰਦੇ ਬਜ਼ੁਰਗ ਹੋ ਗਏ ਆ, ਉਹਨਾਂ ਦੀਆਂ ਪੈਨਸ਼ਨਾਂ ਆਉਣ, ਜਿਹੜੀ ਬਿਰਧ ਬੰਦੇ ਦੀ ਪੈਨਸ਼ਨ ਆਉਂਦੀ ਉਹ ਵੀ ਸਾਡੇ ਖਾਤੇ 'ਚ, ਵਿਧਵਾ ਪੈਨਸ਼ਨ ਆਉਂਦੀ ਉਹ ਵੀ ਖਾਤਿਆਂ 'ਚ। ਜਿਹੜੀ ਫੌਜ ਦੇ ਵਿੱਚ ਲੱਗ ਕੇ ਜਿਹੜੇ ਰਿਟਾਇਰ ਹੋ ਚੁੱਕੇ ਆ, ਉਹਨਾਂ ਦੀਆਂ ਫੌਜੀਆਂ ਦੀਆਂ ਪੈਨਸ਼ਨਾਂ ਵੀ ਸਰਕਾਰੀ ਨੌਕਰੀਆਂ ਕਰਦੇ ਰਹੇ, ਉਹ ਸਰਕਾਰੀ ਨੌਕਰੀਆਂ ਦੀਆਂ ਪੈਨਸ਼ਨਾਂ ਵੀ ਖਾਤੇ 'ਚ, ਤੇ ਉਹ ਨਾ ਲਿਆ ਕਰੀਏ ਫਿਰ ਵੀ ਉਹ ਸਰਕਾਰ ਦਿੰਦੀ ਅਸੀਂ ਨਹੀਂ ਲੈਣੀ, ਨਾ ਨਾ ਸਾਡੇ ਵੱਲੋਂ ਰਿਜੈਕਟ ਆ, ਨਾ ਲਿਆ ਕਰੀਏ ਫਿਰ। ਇੱਕ ਬੰਨੇ ਸਿੱਖੋ, ਇੱਕ ਬੰਨੇ ਅਰਦਾਸ ਵੀ ਚੁਭੇ ਵੀ ਅਰਦਾਸ ਕਿਉਂ ਕਰਤੀ, ਉਹਨਾਂ ਦਾ ਅਖੰਡ ਪਾਠ ਰਖਾਇਆ ਵੀ ਚੁਭੇ, ਤੇ ਦੂਜੇ ਬੰਨੇ ਉਹਨਾਂ ਦਾ ਹਾਂ ਅਸੀਂ ਸੁਵਿਧਾ ਲੈ ਰਹੇ ਆ, ਉਹ ਵੀ ਸਾਨੂੰ ਕੋਈ ਦਿੱਕਤ ਨਹੀਂ। ਇਹ ਡਬਲ ਸਟੈਂਡਰਡ ਕਿਉਂ ਸਾਡਾ ਭਾਈ? ਫਿਰ ਸਵਾਲ ਪੁੱਛਾਂ, ਇਹ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲੀ ਗੱਲ ਹੋ ਗਈ ਵੀ ਇੱਕ ਬੰਨੇ ਉਹਨਾਂ ਦੇ ਕੋਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰੀਏ, ਤੇ ਦੂਜੇ ਬੰਨੇ ਜੇਕਰ ਉਹ ਆਪਣਾ ਅਖੰਡ ਪਾਠ ਸਾਹਿਬ ਆਪਣੇ ਬਰਥਡੇ ਦੀ ਖੁਸ਼ੀ ਦਾ ਅਖੰਡ ਪਾਠ ਸਾਹਿਬ ਜੇਕਰ ਗੁਰੂ ਘਰ ਦੇ ਵਿੱਚ ਰਖਾ ਰਹੇ ਆ, ਅਸੀਂ ਉਸ ਦਾ ਹੀ ਵਿਰੋਧ ਕਰੀਏ। ਭਲਿਓ ਮੰਨ ਲਓ ਮੇਰੇ ਵੀਰੋ ਸਿੱਖੋ, ਮੰਨ ਲਓ ਕਿ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਰਖਾ ਲਿਆ, ਹੁਣ ਤੁਹਾਡੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੋਵੇ ਤੇ ਗੁਰੂ ਘਰ ਦਾ ਗ੍ਰੰਥੀ ਤੇ ਆ ਕੇ ਇਹੀ ਗੱਲ ਕਹੂਗਾ ਨਾ ਕਿ ਭਾਈ ਫਲਾਨੇ ਸਿੰਘ ਦੀ ਯਾਦ ਨੂੰ ਸਮਰਪਿਤ ਫਲਾਨੇ ਸਿੰਘ ਦੇ ਵਿਸ਼ੇ ਤੇ ਅਖੰਡ ਪਾਠ ਸਾਹਿਬ ਰਖਾਇਆ ਵਾ, ਕਿਸੇ ਦੇ ਮਰਗ ਦੇ ਵਿਸ਼ੇ ਤੇ, ਕਿਸੇ ਦੇ ਜਨਮ ਦੇ ਵਿਸ਼ੇ ਤੇ, ਕਿਸੇ ਦੇ ਵੀ ਜੋ ਕਾਰਨ ਆ ਉਹ ਕਾਰਨ ਕਰਕੇ ਦੱਸੂਗਾ ਗ੍ਰੰਥੀ ਸਿੰਘ ਕਿ ਮਹਾਰਾਜ ਜੀ ਇਸ ਕਾਰਨ ਕਰਕੇ ਅਖੰਡ ਪਾਠ ਸਾਹਿਬ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨਾਂ ਨੇ ਰਖਾਇਆ, ਮਹਾਰਾਜ ਜੀ ਇਹਨਾਂ ਦੀ ਅਰਦਾਸ ਪ੍ਰਵਾਨ ਕਰਨਾ। ਹੁਣ ਉੱਥੇ ਕੋਈ ਹੋਰ ਮੁੱਦਾ ਤੇ ਭਾਈ ਸਾਹਿਬ ਛੋਹ ਨਹੀਂ ਸਕਦੇ। ਬੰਦੀ ਸਿੰਘਾਂ ਦੀ ਗੱਲ ਆ, ਵੇਖੋ ਸਾਡੇ ਹਰ ਇੱਕ ਪ੍ਰਚਾਰਕ ਨੇ ਬੰਦੀ ਸਿੰਘਾਂ ਦੇ ਰਿਹਾਈ ਬਾਰੇ ਬੋਲਿਆ। ਜਿਹੜੇ ਸਿੰਘ ਸਾਹਿਬਾਨ ਜੀ ਨੇ ਅਰਦਾਸ ਕੀਤੀ ਉਹਨਾਂ ਨੇ ਵੀ ਬੜੀ ਵਾਰੀ, ਉਹਨਾਂ ਦੀ ਮੈਂ ਡੇਲੀ ਕਥਾ ਸੁਣਦਾ ਵਾਂ, ਵੇਖੋ ਉਹਨਾਂ ਨੇ ਬੜੀ ਵਾਰੀ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਵਾ, ਪਰ ਇਹ ਤੇ ਵਾਧੂ ਦੇ ਵਿਵਾਦ ਖੜੇ ਕਰਨ ਹੁੰਦਾ ਵਾ ਵੀ ਜਿੰਨੇ ਮਰਜ਼ੀ ਵਿਵਾਦ ਖੜੀ ਕਰੀ ਜਾਓ, ਜਿੰਨੇ ਮੂੰਹ ਓਨੀਆਂ ਗੱਲਾਂ। ਮੈਨੂੰ ਕੁਝ ਵੀਰਾਂ ਨੇ ਵੀਡੀਓ ਤਾਂ ਸ਼ੇਅਰ ਕੀਤੀਆਂ, ਆਂਦੇ ਵੀ ਤੁਸੀਂ ਬੋਲੋ ਇਸ ਬਾਰੇ, ਤੇ ਭਾਈ ਚੰਗੀ ਗੱਲ ਆ, ਮੈਂ ਤੇ ਇਹ ਬੋਲ ਰਿਹਾ ਚੰਗੀ ਗੱਲ ਆ। ਜੇ ਕੋਈ ਗੁਰੂ ਘਰ ਦੇ ਵਿੱਚ ਸਾਡੇ ਇਤਿਹਾਸਕ ਸਥਾਨ ਦੇ ਵਿੱਚ ਜੇਕਰ ਪ੍ਰਧਾਨ ਮੰਤਰੀ ਸਾਹਿਬ ਪਾਠ ਰਖਾ ਰਹੇ, ਕੋਈ ਮਾੜੀ ਗੱਲ? ਮੈਨੂੰ ਨਹੀਂ ਕੋਈ ਮਾੜਾ ਲੱਗਾ। ਤੁਹਾਡੇ ਕਹਿਣ ਮੁਤਾਬਕ ਜੇ ਰਖਾਇਆ ਤਾਂ ਮਾੜੇ, ਜੇ ਨਾ ਰਖਾਉਂਦੇ ਫਿਰ ਚੰਗਾ ਸੀ। ਰਖਾਇਆ, ਸਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਪਿਆ ਉਹਨਾਂ ਦਾ। ਹੁਣ ਇਹ ਨਾ ਕਹਿ ਦਿਓ ਮੈਂ ਬੀਜੇਪੀ ਨੂੰ ਵੇਚ ਗਿਆ ਵਾਂ, ਵੇਖਿਆ ਨਹੀਂਗਾ ਮੈਂ, ਨਾ ਮੈਂ ਜ਼ਮੀਰ ਵੇਚਣ ਵਾਲਿਆਂ ਚੋਂ ਆ, ਪਰ ਜੋ ਮੈਨੂੰ ਵੀਡੀਓ ਸ਼ੇਅਰ ਕੀਤੀ ਮੈਂ ਉਹ ਆਪਣਾ ਵਿਚਾਰ ਰੱਖਤਾ। ਫਿਰ ਇੱਕ ਛੋਟਾ ਜਿਹਾ ਹੋਰ ਸਵਾਲ ਜੋ ਮੈਨੂੰ ਕੀਤਾ ਗਿਆ, ਆਂਦੇ ਵੀ ਜਿਹੜੇ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਹਿ ਚੁੱਕੇ ਆ, ਨਾਂ ਲੈ ਦੇਵਾਂ ਗਿਆਨੀ ਰਣਜੀਤ ਸਿੰਘ ਜੀ ਗੌਹਰ, ਤੇ ਜਾਂ ਜਿਹੜੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ, ਉਹ ਆਂਦੇ ਉਹ ਵੇਖੋ ਜੀ ਪ੍ਰਧਾਨ ਮੰਤਰੀ ਦਾ ਹੱਥ ਫੜ ਕੇ ਇੱਕ ਸਮੇਂ ਤੇ ਉਹਨਾਂ ਨੇ ਫੋਟੋਆਂ ਖਿਚਾ ਕੇ ਪਾਈਆਂ। ਚਲੋ ਉਸ ਸਮੇਂ ਵੀ ਕਾਫੀ ਵਿਵਾਦ ਹੋਇਆ, ਰੌਲਾ ਰੱਪਾ ਹੋਇਆ, ਚਲੋ ਵੀ ਵੇਖੋ ਜੀ ਗੁਰਦੁਆਰੇ ਦੇ ਹੈੱਡ ਗ੍ਰੰਥੀ ਆ ਤੇ ਉਹ ਇਦਾਂ ਵੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਹੱਥ ਫੜ ਕੇ ਤੁਰ ਰਹੇ ਆ। ਮੈਂ ਬੇਨਤੀ ਕਰਾਂ, ਤੁਸੀਂ ਕਿਰਪਾਨ ਲੈ ਕੇ 2.5 ਫੁੱਟ ਦੀ 3 ਫੁੱਟ ਦੀ ਕਿਰਪਾਨ ਤੁਹਾਡੇ ਹੱਥ ਦੇ ਵਿੱਚ ਹੋਵੇ, ਮੈਟਰੋ ਤੇ ਚੜ੍ਹਿਓ ਕਿਸੇ ਵੇਲੇ, ਤੁਹਾਡੇ ਜਿਹੜਾ ਗਲ ਸ਼੍ਰੀ ਸਾਹਿਬ ਪਾਇਆ ਵਾ ਉਹ ਸ਼੍ਰੀ ਸਾਹਿਬ ਤੁਹਾਡੇ ਗਲ ਦੇ ਵਿੱਚ ਅਗਲੇ ਉਹਨੂੰ ਕਹਿਣਗੇ ਵੀ ਇਹ ਪਾ ਕੇ ਚੱਲ ਜਾਓ ਅੱਗੇ। ਪਰ ਜੇਕਰ ਸ਼੍ਰੀ ਸਾਹਿਬ ਪਾ ਕੇ ਤੁਸੀਂ ਸ਼੍ਰੀ ਸਾਹਿਬ ਵੱਡਾ 2.5 ਫੁੱਟ 3 ਫੁੱਟ ਦਾ ਸ਼੍ਰੀ ਸਾਹਿਬ ਲੈ ਕੇ ਜੇਕਰ ਤੁਸੀਂ ਮੈਟਰੋ ਦੇ ਵਿੱਚ ਚੜ੍ਹਨ ਪਾਓਗੇ, ਤੁਹਾਨੂੰ ਮੈਟਰੋ ਚੜ੍ਹਨ ਨਹੀਂ ਦੇਣਾ। ਗੱਲ ਮੇਰੀ ਧਿਆਨ ਨਾਲ ਸੁਣਿਓ, ਜੇਕਰ 2.5-3 ਫੁੱਟ ਦਾ ਸ਼ਸਤਰ ਲੈ ਕੇ ਕਿਰਪਾਨ ਲੈ ਕੇ ਮੈਟਰੋ ਚੜ੍ਹਨ ਜਾਓਗੇ, ਨਹੀਂ ਚੜ੍ਹਨ ਦੇਣਾ। ਆਹ ਫੋਟੋ ਹੀ ਉਹ, ਇੱਕ ਸਾਈਡ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਆ, ਇੱਕ ਬੰਨੇ ਪ੍ਰਧਾਨ ਮੰਤਰੀ ਸਾਹਿਬ ਆ, ਇੱਕ ਬੰਨੇ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਆ। ਹੁਣ ਹੱਥ ਫੜ ਕੇ ਤੁਰ ਰਹੇ ਹੈਗੇ ਤੇ ਇਹਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਦੇਖ ਲਓ ਕਿਰਪਾਨਾਂ ਵੀ ਆ। ਹੁਣ ਰੌਲਾ ਇਸ ਗੱਲ ਦਾ ਪਿਆ, ਇਸ਼ੂ ਇਸ ਗੱਲ ਦਾ ਬਣਾ ਦਿੱਤਾ ਕਿ ਵੇਖੋ ਜੀ ਉਹ ਤਾਂ ਕਿਰਪਾਨਾਂ ਫੜ ਕੇ, ਵੇਖੋ ਜੀ ਉਹਦੇ ਨਾਲ ਉਹਨਾਂ ਦੇ ਫੋਟੋਆਂ ਖਿਚਾ ਰਹੇ ਆ। ਕਿਰਪਾਨ ਫੜ ਕੇ ਮੈਟਰੋ ਸਟੇਸ਼ਨ ਜਾਇਓ, ਮੈਟਰੋ ਤੇ ਵੜਨ ਨਹੀਂ ਦੇਣਾ ਅਗਲਿਆਂ। ਪਰ ਮਾਣ ਵਾਲੀ ਗੱਲ ਨਹੀਂ ਕੀ ਸਿੱਖਾਂ ਵਾਸਤੇ ਕਿ ਪ੍ਰਧਾਨ ਮੰਤਰੀ ਨੂੰ ਸਾਡੇ ਗੁਰਦੁਆਰਿਆਂ ਦੇ ਸਿੰਘ ਸਾਹਿਬਾਨ ਮਿਲੇ ਤੇ ਉਹਨਾਂ ਦੇ ਹੱਥ ਦੇ ਵਿੱਚ ਉਦਾਂ ਹੀ ਕਿਰਪਾਨਾਂ ਵਾ, ਕੀ ਮਾਣ ਵਾਲੀ ਗੱਲ ਨਹੀਂ? ਤੁਸੀਂ ਏਅਰਪੋਰਟ ਤੇ ਜਾਇਓ ਕਿਰਪਾਨ ਲੈ ਕੇ, ਤੁਹਾਡੀ ਕਿਰਪਾਨ ਅਗਲੇ ਵਿਦੇਸ਼ ਨਹੀਂ ਖੜਨ ਦੇਣਗੇ, ਉਹ ਕਹਿਣਗੇ ਵੀ ਸ਼ਸਤਰ ਲੈ ਕੇ ਬਾਹਰ ਨਹੀਂ ਜਾਣਾ। ਪਰ ਸ਼ਸਤਰ ਲੈ ਕੇ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲ ਸਾਡੇ ਸਿੰਘ ਸਾਹਿਬਾਨ ਗੁਰੂ ਘਰਾਂ ਦੇ, ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਇਹ ਨਾਲ ਇਹਦਾ ਹੱਥ ਫੜ ਕੇ ਚੱਲ ਰਹੇ ਆ, ਉਹ ਵੀ ਰਿਸਪੈਕਟ ਪੂਰੀ ਦੇ ਰਹੇ ਆ, ਤੇ ਮੈਨੂੰ ਨਹੀਂ ਲੱਗਦਾ ਵੀ ਯਾਰ ਇਹਦੇ ਵਿੱਚ ਕੁਝ ਗਲਤ ਆ, ਇਹਦੇ ਵਾਧੂ ਦੇ ਇਸ਼ੂ ਖੜੇ ਕਰਨੇ ਆ, ਵਿਵਾਦ ਖੜੇ ਕਰਨੇ ਆ।
ਵੇਖੋ ਜੀ, ਇਹ ਜਿਹੜੇ ਗੁਰੂ ਘਰਾਂ ਦੇ ਸਿੰਘ ਸਾਹਿਬਾਨ ਆ, ਮੈਨੂੰ ਜੋ ਵੀਰਾਂ ਨੇ ਫੋਨ ਤੇ ਕਿਹਾ, ਵੇਖੋ ਜੀ ਸਿੰਘ ਸਾਹਿਬਾਨ ਜਿਹੜੇ ਉਹ RSS ਦੇ ਹੋ ਗਏ ਆ। ਮੈਂ ਬੇਨਤੀ ਕਰਾਂ, RSS ਦੇ ਹੋਏ ਕੇਵਲ ਕਿਸੇ ਨੂੰ ਮਿਲਣ ਕਰਕੇ RSS ਦਾ ਨਹੀਂ ਕੋਈ ਬੰਦਾ ਹੋ ਜਾਂਦਾ ਵੀ ਕਿਸੇ ਨੂੰ ਮਿਲ ਲਿਆ ਤੇ ਵੇਖੋ ਜੀ ਤੁਸੀਂ ਕਹਿਤਾ RSS ਦੇ ਹੋ ਗਏ। RSS ਦਾ ਬੰਦਾ ਕੋਈ ਉਦੋਂ ਹੁੰਦਾ ਵਾ, RSS ਦਾ ਏਜੰਟ ਕੋਈ ਬੰਦਾ ਉਦੋਂ ਹੁੰਦਾ ਵਾ ਜਦੋਂ RSS ਦੀ ਬੋਲੀ ਬੋਲੇ, ਇਤਿਹਾਸ ਦੇ ਵਿੱਚ ਰਲਗੱਡ ਕਰੇ, ਬਾਣੀ ਦੇ ਵਿੱਚ ਰਲਗੱਡ ਕਰੇ, ਉਦੋਂ ਉਹਦਾ ਪਤਾ ਲੱਗ ਸਕਦਾ ਵਾ ਕਿ ਬਈ ਇਹ ਫਲਾਨਾ ਬੰਦਾ ਫਲਾਨੇ ਤਖਤ ਦਾ ਜਥੇਦਾਰ, ਫਲਾਨੇ ਗੁਰੂ ਘਰ ਦਾ ਹੈਡ ਗ੍ਰੰਥੀ ਸਾਹਿਬ, ਇਹ RSS ਦਾ ਹੋਇਆ। ਕਿਵੇਂ ਪਤਾ ਲੱਗੂਗਾ? ਵੀ ਜਦੋਂ ਇਤਿਹਾਸ ਦੇ ਵਿੱਚ ਤੇ ਬਾਣੀ ਦੇ ਵਿੱਚੋਂ ਕਿੰਤੂ ਕਰੇ। ਜਿੱਦਾਂ ਇੱਕ ਬਹਿਰੂਪੀਆ ਹਰਜੀਤ ਸਿੰਘ ਰਸੂਲਪੁਰ ਕਰ ਰਿਹਾ ਵਾ, ਪਰ ਜੇਕਰ ਉਹ ਮਿਲ ਵੀ ਲਿਆ ਤੇ ਮੈਨੂੰ ਨਹੀਂ ਲੱਗਾ ਵੀ ਉਹਦੇ ਵਿੱਚ ਕੋਈ ਵੀ ਐਡਾ ਵੱਡਾ ਇਸ਼ੂ ਆ। ਤੇ ਸਿੱਖੋ, ਮੇਰੀ ਬੇਨਤੀ ਆ ਵੀ ਨਿੱਕੀ ਨਿੱਕੀ ਗੱਲ ਤੇ ਕੋਈ ਇਸ਼ੂ ਨਹੀਂ ਬਣਾਉਣਾ ਚਾਹੀਦਾ ਸਾਨੂੰ। ਬੜੇ ਮਾਣ ਵਾਲੀ ਗੱਲ ਹੈ ਜੇਕਰ ਪ੍ਰਧਾਨ ਮੰਤਰੀ ਦਾ ਧਿਆਨ ਗੁਰੂ ਘਰਾਂ ਵੱਲ ਹੋਇਆ ਵਾ, ਜੇਕਰ ਸਿੱਖਾਂ ਦਾ ਇਤਿਹਾਸ ਪੜ੍ਹ ਰਹੇ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਪੜ੍ਹ ਰਹੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾਂ ਕੀਨੋ ਬਡੂ ਕਲੂ ਮੈਂ ਸਾਕਾ, ਜੇ ਇਤਿਹਾਸ ਪੜ੍ਹ ਕੇ ਥੋੜ੍ਹਾ ਜਿਹਾ ਉਹਨਾਂ ਦਾ ਧਿਆਨ ਜੇਕਰ ਸਿੱਖਾਂ ਵੱਲ ਹੋ ਰਿਹਾ ਵਾ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਸਾਨੂੰ ਇੱਦਾਂ ਵਿਰੋਧ ਕਰਨਾ ਚਾਹੀਦਾ ਵਾ। ਇਹ ਨਾ ਕਹਿ ਦਿਓ ਵੀ ਮੈਂ ਕਿਸੇ ਪਾਰਟੀ ਨੂੰ ਵਿਕ ਗਿਆ ਵਾਂ। ਜਾਂ ਮੈਂ ਵਿਕਿਆ ਵਾਂ ਤਾਂ ਮੈਂ ਵੀ ਹਰਜੀਤ ਰਸੂਲਪੁਰ ਵਰਗੇ ਨਾਲ ਜਾ ਰਲਾਂ। ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਾ ਕਰਾਂ, ਜੇ ਮੈਂ ਉਹਨਾਂ ਨਾਲ BJP ਨਾਲ, ਜੇ ਮੈਂ RSS ਨਾਲ ਤੁਸੀਂ ਕਹਿ ਰਹੇ ਰਲ ਗਿਆ ਵਾ, ਜੇ ਮੈਂ ਰਲ ਗਿਆ ਵਾਂ ਉਹਨਾਂ ਨਾਲ ਤੇ ਭਲਿਓ ਮੈਂ ਕਦੀ ਇਹ ਡੇਰਾਵਾਦ ਦੇ ਬਾਰੇ ਇੰਨਾ ਵਿਰੋਧ ਬੋਲਦਾ? ਮੈਂ ਡੇਰਾਵਾਦ ਦੇ ਬਾਰੇ ਕਦੀ ਨਾ ਬੋਲਾਂ, ਈਵਨ ਉਹਨਾਂ ਨੂੰ ਪ੍ਰਮੋਟ ਕਰਾਂ ਮੈਂ। ਤੇ ਜੇਕਰ ਸਾਡੇ ਤਖਤਾਂ ਦੇ ਜਥੇਦਾਰ, ਸਾਡੇ ਗੁਰੂ ਘਰਾਂ ਦੇ ਹੈਡ ਗ੍ਰੰਥੀ ਸਾਹਿਬ ਜੇਕਰ ਜਾ ਕੇ ਉਹਨਾਂ ਨੂੰ ਸਤਿਕਾਰ, ਪ੍ਰਧਾਨ ਮੰਤਰੀ ਜੇਕਰ ਸਾਡੇ ਸਿੰਘ ਸਾਹਿਬਾਨਾਂ ਦਾ ਸਤਿਕਾਰ ਕਰ ਰਹੇ ਆ, ਤੇ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਮਾੜੀ ਗੱਲ ਆ। ਤੁਸੀਂ ਕਿਰਪਾਨ ਲੈ ਕੇ, ਮੈਂ ਪਹਿਲਾਂ ਬੇਨਤੀ ਕੀਤੀ, ਧਿਆਨ ਨਾਲ ਵਿਚਾਰਿਓ, ਕਿਰਪਾਨ ਲੈ ਕੇ ਮੈਟਰੋ ਤੇ ਜਾਇਓ, ਤੁਹਾਨੂੰ ਮੈਟਰੋ ਤੇ ਚੜ੍ਹਨ ਨਹੀਂ ਦੇਣਾ ਅਗਲਿਆਂ 2.5 ਫੁੱਟ ਦੀ ਕਿਰਪਾਨ ਵੇਖ ਕੇ। ਪਰ ਮਾਣ ਵਾਲੀ ਗੱਲ ਆ, 2.5-3 ਫੁੱਟ ਦੀ ਕਿਰਪਾਨ ਸਾਡੇ ਸਿੰਘ ਸਾਹਿਬਾਂ ਨਾਲ ਫੜੀ ਤੇ ਆਈਓ ਕਿਰਪਾਨ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਖੜੇ ਆ, ਮਾਣ ਵਾਲੀ ਗੱਲ ਆ। ਤੇ ਜਿਹੜੀ ਤੁਸੀਂ ਕਹਿ ਰਹੇ ਵੇਗੇ, ਵੇਗੇ ਦਾ ਮਤਲਬ ਇਹ ਹੁੰਦਾ ਵੀ ਜੇਕਰ ਉਹਨਾਂ ਨੂੰ ਪ੍ਰਮੋਟ ਕਰਨ, ਵੇਗੇ ਦਾ ਮਤਲਬ ਇਹ ਹੁੰਦਾ ਵੀ ਜੇਕਰ ਜਾ ਕੇ ਉਹਨਾਂ ਦੀਆਂ ਵੋਟਾਂ ਆਖਣ ਜਾਣ। ਵੇਖੋ ਜੀ, ਬੰਗਲਾ ਸਾਹਿਬ ਅਰਦਾਸ ਕਰਤੀ, ਅਰਦਾਸ ਕਰਤੀ ਆ, ਚੰਗੀ ਗੱਲ ਆ, ਉਹਨਾਂ ਪਾਠ ਰਖਾਇਆ ਸੀ। ਹੁਣ ਉਹਨਾਂ ਨੇ ਪਾਠ ਰਖਾਇਆ ਤੇ ਅਰਦਾਸ ਉਹਨਾਂ ਦੀ ਹੋਣੀ, ਕਿਸੇ ਹੋਰ ਦਾ ਥੋੜ੍ਹੀ ਨਾਂ ਲੈਣਾ ਸੀ। ਪਾਠ ਉਹਨਾਂ ਰਖਾਇਆ, ਨਾਂ ਵੀ ਉਹਨਾਂ ਲਿਆ ਜਾਣਾ ਸੀ ਅਰਦਾਸ ਦੇ ਵਿੱਚ। ਤੇ ਜਾਂ ਉੱਥੇ ਕਿਹੜਾ ਕੇਕ ਕੱਟਤਾ ਉਹਨਾਂ ਨੇ, ਕੇਕ ਕੱਟਿਆ ਹੋਵੇ ਫੇਰ ਤਾਂ ਗੱਲ ਰੌਲੇ ਵਾਲੀ ਹੈ ਵੀ ਆ। ਤੋ ਵੇਖੋ, ਇਹ ਕੋਈ ਏਡੀ ਵੱਡੀ ਗੱਲ ਨਹੀਂ ਆ। ਸਾਨੂੰ ਨਿੱਕੇ ਨਿੱਕੇ ਮੁੱਦਿਆਂ ਤੇ ਇਦਾਂ ਨਹੀਂ ਰੌਲੇ ਪਾਉਣੇ ਚਾਹੀਦੇ। ਮੈਨੂੰ ਕੁਝ ਵੀਰਾਂ ਨੇ ਭੇਜਿਆ, ਮੈਂ ਤਾਂ ਬੋਲਿਆ, ਨਹੀਂ ਤੇ ਮੈਂ ਨਹੀਂ ਬੋਲਣਾ ਇਦਾਂ। ਚਲੋ, ਫਤਿਹ ਦੀ ਸਾਂਝ ਪਾਈਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।